ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Kheti Gyan ਚੈਨਲ ਤੇ। ਸੋ ਅੱਜ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਝੋਨੇ ਦੇ ਵਿੱਚ ਗੋਭ ਅਵਸਥਾ ਤੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਆਪਾਂ ਧਿਆਨ ਰੱਖਣਾ ਹੁੰਦਾ ਹੈ, ਜਿਸ ਨਾਲ ਆਪਾਂ ਫਸਲ ਤੋਂ ਚੰਗਾ ਝਾੜ ਪ੍ਰਾਪਤ ਕਰ ਸਕਦੇ ਹਾਂ। ਸੋ ਜਿੰਨੀਆਂ ਵੀ ਫਸਲਾਂ ਹੈ, ਤਕਰੀਬਨ ਹਰ ਫਸਲ ਦੀ ਕੋਈ ਨਾ ਕੋਈ ਖਾਸ ਅਵਸਥਾ ਹੁੰਦੀ ਹੈ, ਖਾਸ ਸਟੇਜ ਹੁੰਦੀ ਹੈ, ਜਿਸ ਤੇ ਉਸ ਨੂੰ ਖਾਸ ਖੁਰਾਕ ਜਾਂ ਪਾਣੀ ਦੀ ਜਾਂ ਖਾਸ ਧਿਆਨ ਦੀ ਲੋੜ ਹੁੰਦੀ ਹੈ, ਜਿਸ ਨਾਲ ਉਸ ਫਸਲ ਦੇ ਝਾੜ 'ਤੇ ਫਰਕ ਪੈਂਦਾ ਹੈ। ਉਸੇ ਤਰ੍ਹਾਂ ਹੀ ਝੋਨੇ ਦੀ ਫਸਲ ਦੇ ਵਿੱਚ ਗੋਭ ਅਵਸਥਾ ਕਾਫੀ ਅਹਿਮ ਹੈ। ਜੇਕਰ ਆਪਾਂ ਇਸ ਅਵਸਥਾ 'ਤੇ ਫਸਲ ਦੀ ਸਾਂਭ ਸੰਭਾਲ ਸਹੀ ਤਰ੍ਹਾਂ ਕਰ ਲਈਏ ਤਾਂ ਆਪਾਂ ਨੂੰ ਚੰਗਾ ਝਾੜ ਮਿਲ ਸਕਦਾ ਹੈ, ਪਰ ਜੇਕਰ ਆਪਾਂ ਇਸ ਅਵਸਥਾ 'ਤੇ ਅਣਗਹਿਲੀ ਕਰਦੇ ਹਾਂ ਤਾਂ ਆਪਾਂ ਨੂੰ ਝਾੜ ਦੇ ਵਿੱਚ ਕਾਫੀ ਨੁਕਸਾਨ ਵੀ ਹੋ ਸਕਦਾ ਹੈ। ਸੋ ਪਹਿਲਾਂ ਤਾਂ ਗੱਲ ਕਰੀਏ ਕਿ ਗੋਭ ਅਵਸਥਾ ਹੁੰਦੀ ਕੀ ਹੈ। ਸੋ ਜਦੋਂ ਝੋਨੇ ਦੀ ਫਸਲ ਦਾ ਨਿਸਾਰਾ ਨਾ ਹੋਇਆ ਹੋਵੇ, ਮੁੰਜਰ ਬਾਹਰ ਨਾ ਨਿਕਲੀ ਹੋਵੇ, ਪਰ ਝੰਡੇ ਪੱਤੇ ਦੇ ਨਾਲ ਮੁੰਜਰ ਬਣ ਗਈ ਹੋਵੇ ਅਤੇ ਜਿਵੇਂ ਆਪਾਂ ਕਹਿ ਦਿੰਦੇ ਹਾਂ ਝੋਨੇ ਦੀ ਪਾਈਪ ਫੁੱਲ ਗਈ ਹੋਵੇ, ਤਾਂ ਉਸ ਅਵਸਥਾ ਨੂੰ ਜਿਹੜਾ ਹੈ ਗੋਭ ਅਵਸਥਾ ਕਹਿ ਦਿੱਤਾ ਜਾਂਦਾ ਹੈ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਹੜੀਆਂ ਗੱਲਾਂ ਦਾ ਆਪਾਂ ਧਿਆਨ ਰੱਖਣਾ ਹੈ। ਸੋ ਸਭ ਤੋਂ ਪਹਿਲਾਂ ਗੋਭ ਅਵਸਥਾ 'ਤੇ ਜ਼ਰੂਰੀ ਹੈ ਪਾਣੀ। ਸੋ ਪਾਣੀ ਦੀ ਲੋੜ ਜਿਹੜੀ ਹੈ ਗੋਭ ਅਵਸਥਾ 'ਤੇ ਫਸਲ ਨੂੰ ਜ਼ਿਆਦਾ ਹੁੰਦੀ ਹੈ। ਸੋ ਇਸ ਅਵਸਥਾ 'ਤੇ ਜਿਹੜਾ ਆਪਾਂ ਸੋਕਾ ਬਿਲਕੁਲ ਨਹੀਂ ਲੱਗਣ ਦੇਣਾ। ਜਦੋਂ ਗੋਭ ਬਣਨੀ ਸ਼ੁਰੂ ਹੋ ਜਾਵੇ ਅਤੇ ਮੁੰਜਰ ਨਿਕਲਣ ਤੱਕ ਫਸਲ ਦੇ ਵਿੱਚ, ਖੇਤ ਦੇ ਵਿੱਚ ਪਾਣੀ ਖੜ੍ਹਾ ਰਹੇ ਤਾਂ ਆਪਣੀ ਫਸਲ ਦੇ ਲਈ ਉਹ ਕਾਫੀ ਲਾਹੇਵੰਦ ਹੈ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਖੁਰਾਕ ਦੀ। ਸੋ ਜਿੰਨੀਆਂ ਵੀ ਕਿਸਮਾਂ ਹੈ, ਭਾਵੇਂ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਜਿਵੇਂ ਕਿ ਇੱਕ ਸੌ ਛੱਬੀ ਹੋ ਗਈ ਜਾਂ ਜ਼ਿਆਦਾ ਸਮਾਂ ਲੈਣ ਵਾਲੀਆਂ ਵੀ ਕਈ ਕਿਸਮਾਂ, ਹਾਈਬ੍ਰਿਡ ਕਿਸਮਾਂ ਵੀ ਹੈ। ਸੋ ਹਰ ਕਿਸਮ ਦਾ ਜਿਹੜਾ ਹੈ ਗੋਭ 'ਤੇ ਆਉਣ ਦਾ ਸਮਾਂ ਅਲੱਗ-ਅਲੱਗ ਹੁੰਦਾ। ਜਿਵੇਂ ਪੀ ਆਰ ਇੱਕ ਸੌ ਛੱਬੀ ਦੀ ਗੱਲ ਕੀਤੀ ਜਾਵੇ ਤਾਂ ਪਚਵੰਜਾ ਸੱਠ ਦਿਨਾਂ 'ਤੇ ਲਵਾਈ ਤੋਂ ਬਾਅਦ ਜਿਹੜਾ ਹੈ ਗੋਭ ਅਵਸਥਾ 'ਤੇ ਆ ਜਾਂਦਾ। ਪਰ ਕਈ ਕਿਸਮਾਂ ਜ਼ਿਆਦਾ ਸਮਾਂ ਵੀ ਲੈਂਦੀਆਂ। ਪਰ ਆਪਾਂ ਜਿਹੜੀ ਯੂਰੀਆ ਦੀ ਗੱਲ ਕਰੀਏ ਜਾਂ ਹੋਰ ਖੁਰਾਕ ਦੀ ਗੱਲ ਕਰੀਏ, ਉਹ ਆਪਾਂ ਪੈਂਤੀ, ਚਾਲੀ, ਬਿਆਲੀ ਇੱਥੋਂ ਤੱਕ ਜਿਹੜੀ ਆਪਾਂ ਝੋਨੇ ਦੀ ਖੁਰਾਕ ਹੈ ਜਿਹੜੀ ਉਹ ਪੂਰੀ ਕਰ ਦਿੰਦੇ ਹਾਂ। ਪਰ ਜਿਹੜੀ ਗੋਭ ਅਵਸਥਾ ਤੋਂ ਬਾਅਦ ਹੈ ਜਿਹੜਾ ਉਹ ਝੋਨੇ ਨੇ ਆਪਣੇ ਨਵੇਂ ਅੰਗ ਬਣਾਉਣੇ ਹੁੰਦੇ ਆ ਅਤੇ ਅੰਗ ਵੀ ਉਹ ਬਣਾਉਣੇ ਹੁੰਦੇ ਆ ਜਿਨ੍ਹਾਂ ਦਾ ਝਾੜ 'ਤੇ ਸਿੱਧਾ ਅਸਰ ਹੁੰਦਾ, ਭਾਵ ਕਿ ਸਿੱਧਾ ਝਾੜ ਹੀ ਹੁੰਦਾ, ਕਿਉਂਕਿ ਆਪਾਂ ਨੂੰ ਜਿਹੜਾ ਉਹ ਦਾਣਿਆਂ ਨਾਲ ਹੀ ਮਤਲਬ ਹੁੰਦਾ। ਆਪਾਂ ਨੂੰ ਝੋਨੇ ਦੇ ਕੱਦ ਜਾਂ ਪਰਾਲੀ ਨਾਲ ਆਪਾਂ ਨੂੰ ਜਿਹੜਾ ਕੁਛ ਲੈਣ ਦੇਣ ਨਹੀਂ ਹੁੰਦਾ, ਨਾ ਹੀ ਆਪਾਂ ਝੋਨੇ ਦੀ ਤੂੜੀ ਬਣਾਉਣੀ ਹੁੰਦੀ ਹੈ ਅਤੇ ਨਾ ਹੀ ਆਪਾਂ ਨੂੰ ਕੁਛ ਹੋਰ ਲੈਣਾ ਹੁੰਦਾ, ਆਪਾਂ ਸਿਰਫ ਦਾਣੇ ਨਾਲ ਹੀ ਮਤਲਬ ਹੁੰਦਾ। ਸੋ ਜਦੋਂ ਇਹ ਦਾਣੇ ਬਣਨੇ ਆ ਤਾਂ ਝੋਨੇ ਨੂੰ ਖੁਰਾਕ ਦੀ ਲੋੜ ਤਾਂ ਜ਼ਰੂਰ ਹੋਊਗੀ ਹੀ ਹੋਊਗੀ। ਸੋ ਖੁਰਾਕ ਜਿਹੜੀ ਆਪਾਂ ਉਹ ਦਾਣੇਦਾਰ ਖੁਰਾਕ ਦੇ ਨਾਲ ਨਹੀਂ ਦੇ ਸਕਦੇ, ਨਾ ਹੀ ਆਪਾਂ ਇਸ ਅਵਸਥਾ 'ਤੇ ਯੂਰੀਆ ਦੇ ਸਕਦੇ ਹਾਂ, ਨਾ ਹੀ ਡੀ ਏ ਪੀ। ਜੇ ਆਪਾਂ ਦਿੰਦੇ ਵੀ ਹਾਂ ਤਾਂ ਆਪਣਾ ਨੁਕਸਾਨ ਜ਼ਿਆਦਾ, ਕਿਉਂਕਿ ਜੇ ਆਪਾਂ ਇਸ ਅਵਸਥਾ 'ਤੇ ਆ ਕੇ ਯੂਰੀਆ ਦਾ ਛਿੱਟਾ ਦਿੰਦੇ ਹਾਂ ਤਾਂ ਇਸ ਦੇ ਨਾਲ ਜਿਹੜੀ ਹੈ ਸਭ ਤੋਂ ਪਹਿਲੀ ਸਮੱਸਿਆ ਆਊਗੀ ਕਿ ਫੋਕ ਜ਼ਿਆਦਾ ਬਣੂਗੀ। ਇਸ ਤੋਂ ਇਲਾਵਾ ਬੂਟੇ ਦੇ ਵਿੱਚ ਕੂਲਾਪਣ ਆਊਗਾ ਤਾਂ ਉਸ ਦੇ ਨਾਲ ਜਿਹੜਾ ਬਿਮਾਰੀਆਂ ਦਾ ਹਮਲਾ ਵੀ ਜ਼ਿਆਦਾ ਹੋਊਗਾ ਅਤੇ ਕੀੜਿਆਂ ਦਾ ਹਮਲਾ, ਸੁੰਡੀ ਦਾ ਅਤੇ ਤੇਲੇ ਦਾ ਹਮਲਾ ਵੀ ਜਿਹੜਾ ਹੈਗਾ ਉਹ ਜ਼ਿਆਦਾ ਹੋਊਗਾ।
ਸੋ ਖੁਰਾਕ ਆਪਾਂ ਕਿਵੇਂ ਦੇਣੀ ਹੈ? ਸੋ ਜਿਹੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਹੈ ਇਸ ਅਵਸਥਾ 'ਤੇ ਖੁਰਾਕ ਦੇ ਲਈ, ਉਹ ਹੈਗੀ ਹੈ ਪੋਟਾਸ਼ੀਅਮ ਨਾਈਟ੍ਰੇਟ ਦੀ, ਜਿਹਨੂੰ ਆਪਾਂ ਤੇਰਾਂ ਜ਼ੀਰੋ ਪੰਤਾਲੀ ਦੇ ਨਾਮ ਨਾਲ ਜਾਣਦੇ ਹਾਂ। ਸੋ ਇਸ ਦਾ ਜਿਹੜਾ ਛਿੜਕਾਅ ਆਪਾਂ ਗੋਭ ਅਵਸਥਾ 'ਤੇ ਜਿਹੜਾ ਕਰ ਸਕਦੇ ਹਾਂ। ਇਸ ਦੀ ਮਾਤਰਾ ਕਿੰਨੀ ਲੈਣੀ ਹੈ? ਆਪਾਂ ਤਿੰਨ ਕਿਲੋ ਮਾਤਰਾ ਦੋ ਸੌ ਲੀਟਰ ਪਾਣੀ ਦੇ ਵਿੱਚ ਲੈਣੀ ਹੈ। ਜੇਕਰ ਤੁਸੀਂ ਪਾਣੀ ਘੱਟ ਵਰਤਣਾ ਹੈ, ਭਾਵ ਕਿ ਸੌ ਲੀਟਰ ਵਰਤਣਾ ਹੈ, ਤਾਂ ਤੁਸੀਂ ਮਾਤਰਾ ਵੀ ਅੱਧੀ ਕਰ ਦੇਣੀ ਹੈ, ਭਾਵ ਕਿ ਡੇਢ ਕਿਲੋ ਤੱਕ ਹੀ ਵਰਤਣੀ ਹੈ, ਕਿਉਂਕਿ ਜੇਕਰ ਆਪਾਂ ਸੌ ਲੀਟਰ ਦੇ ਵਿੱਚ ਜ਼ਿਆਦਾ ਮਾਤਰਾ ਵਰਤਾਂਗੇ ਤਾਂ ਆਪਣੀ ਫਸਲ ਦੇ ਪੱਤਿਆਂ 'ਤੇ ਸਾੜ ਵੀ ਪੈ ਸਕਦਾ ਹੈ। ਸੋ ਖੁਰਾਕ ਤੇਰਾਂ ਜ਼ੀਰੋ ਪੰਤਾਲੀ ਦੇ ਨਾਲ ਦਿੱਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਕੋਈ ਵੀ ਐਨ ਪੀ ਕੇ ਜ਼ੀਰੋ ਜ਼ੀਰੋ ਪੰਜਾਹ ਵੀ ਤੁਸੀਂ ਕਰ ਸਕਦੇ ਹੋ, ਜ਼ੀਰੋ ਬਵੰਜਾ ਚੌਂਤੀ ਵੀ ਕਰ ਸਕਦੇ ਹੋ, ਪਰ ਜੇ ਸਿਫਾਰਿਸ਼ ਦੀ ਗੱਲ ਕਰੀਏ ਤਾਂ ਤੇਰਾਂ ਜ਼ੀਰੋ ਪੰਤਾਲੀ ਦੀ ਹੈ, ਕਿਉਂਕਿ ਪੋਟਾਸ਼ ਤੱਤ ਦਾ ਜਿਹੜਾ ਹੈਗਾ ਉਹ ਕਾਫੀ ਜ਼ਰੂਰੀ ਰੋਲ ਹੁੰਦਾ। ਇੱਕ ਤਾਂ ਉਹ ਸਟ੍ਰੈਸ ਨਹੀਂ ਆਉਣ ਦਿੰਦਾ ਬੂਟੇ ਨੂੰ, ਦੂਸਰੀ ਗੱਲ ਜੇਕਰ ਕੀਤੀ ਜਾਵੇ ਤਾਂ ਕੁਆਲਿਟੀ ਵੀ ਜਿਹੜੀ ਹੈਗੀ ਆਪਣੀ ਦਾਣਿਆਂ ਦੀ ਉਹ ਵਧੀਆ ਬਣਾਉਂਦਾ। ਸੋ ਤਰਜੀਹ ਤੁਸੀਂ ਜਿਹੜੀ ਆ ਉਹ ਤੇਰਾਂ ਜ਼ੀਰੋ ਪੰਤਾਲੀ ਨੂੰ ਹੀ ਦੇਣੀ ਹੈ। ਸੋ ਇਸ ਤੋਂ ਬਾਅਦ ਜਿਹੜੀ ਦੂਸਰੀ ਸਪਰੇਅ ਦੀ ਗੱਲ ਕਰੀਏ, ਜਿਹੜੀ ਆਪਾਂ ਇਸ ਅਵਸਥਾ 'ਤੇ ਜ਼ਰੂਰ ਕਰ ਸਕਦੇ ਹਾਂ, ਉਹ ਹੈਗੀ ਹੈ ਉੱਲੀ ਨਾਸ਼ਕ ਸਪਰੇਅ, ਭਾਵ ਕਿ ਫੰਗੀਸਾਈਡ ਸਪਰੇਅ, ਕਿਉਂਕਿ ਜਿੰਨੀਆਂ ਵੀ ਬਿਮਾਰੀਆਂ ਝੋਨੇ 'ਤੇ ਹੁੰਦੀਆਂ ਉਹਨਾਂ ਦੀ ਜਿਹੜੀ ਰੋਕਥਾਮ ਹੈ ਉਹ ਗੋਭ ਅਵਸਥਾ 'ਤੇ ਜੇਕਰ ਆਪਾਂ ਕਰ ਲਈਏ, ਗੋਭ ਅਵਸਥਾ 'ਤੇ ਆਪਾਂ ਇੱਕ ਚੰਗਾ ਫੰਗੀਸਾਈਡ ਦਾ ਛਿੜਕਾਅ ਕਰ ਦਈਏ, ਤਾਂ ਜਿਹੜੀ ਆਪਾਂ ਨੂੰ ਤਕਰੀਬਨ ਤਕਰੀਬਨ ਬਹੁਤੀਆਂ ਬਿਮਾਰੀਆਂ ਤੋਂ ਹੀ, ਨੱਬੇ ਪਰਸੈਂਟ ਬਿਮਾਰੀਆਂ ਤੋਂ ਆਪਾਂ ਨੂੰ ਰਾਹਤ ਮਿਲ ਜਾਂਦੀ ਹੈ ਇਸ ਅਵਸਥਾ 'ਤੇ। ਇਸ ਲਈ ਫੰਗੀਸਾਈਡ ਸਪਰੇਅ ਕਰਨਾ ਬਹੁਤ ਜ਼ਰੂਰੀ ਹੈ। ਸੋ ਬਿਮਾਰੀਆਂ ਦੀ ਗੱਲ ਕਰੀਏ ਜਿਹੜੀਆਂ ਝੋਨੇ ਦੇ ਵਿੱਚ ਜ਼ਿਆਦਾ ਹਮਲਾ ਕਰਦੀਆਂ, ਸ਼ੀਥ ਬਲਾਈਟ ਹੋ ਗਈ, ਜਿਹੜੀ ਤਣੇ ਦਾ ਝੁਲਸ ਰੋਗ ਹੈ, ਜੇ ਆਪਣਾ ਨਸਾਰੇ 'ਤੇ ਨਸਾਰੇ ਤੋਂ ਪਹਿਲਾਂ ਪਾਣੀ ਜ਼ਿਆਦਾ ਸਮਾਂ ਖੜ੍ਹਾ ਰਹੇ ਜਾਂ ਬਾਰਿਸ਼ਾਂ ਜ਼ਿਆਦਾ ਸਮਾਂ ਪੈ ਜਾਣ ਤਾਂ ਜਿਹੜਾ ਤਣੇ ਤੋਂ ਜਿਹੜਾ ਗਾਲਾ ਸ਼ੁਰੂ ਹੋ ਜਾਂਦਾ, ਧੱਬੇ ਬਣਨੇ ਸ਼ੁਰੂ ਹੋ ਜਾਂਦੇ ਅਤੇ ਹੌਲੀ ਹੌਲੀ ਜਿਹੜਾ ਉਹ ਉੱਪਰ ਨੂੰ ਵੱਧਦੇ ਆ, ਮੁੰਜਰ ਤੱਕ ਵੀ ਪਹੁੰਚ ਜਾਂਦੇ ਆ। ਸੋ ਤਣੇ ਦਾ ਝੁਲਸ ਰੋਗ। ਇਸ ਤੋਂ ਇਲਾਵਾ ਜਿਹੜੀ ਇੱਕ ਹੋਰ ਜਿਹੜੀ ਹੈ ਮੁੱਖ ਬਿਮਾਰੀ ਹੈ, ਉਹ ਹੈਗੀ ਹੈ ਝੂਠੀ ਕੰਗਿਆਰੀ, ਜਿਹਨੂੰ ਫਾਲਸ ਮੱਟ ਦੇ ਨਾਮ ਨਾਲ ਜਾਣਿਆ ਜਾਂਦਾ, ਜਿਸ ਦੇ ਵਿੱਚ ਕੀ ਹੁੰਦਾ ਕਿ ਆਪਣੇ ਦਾਣਿਆਂ ਦੀ ਜਗ੍ਹਾ ਜਿਹੜਾ ਉਹ ਉੱਲੀ ਦੇ ਜਿਹੜੇ ਹੈਗੇ ਆ ਲੱਡੂ ਜਿਹੇ ਬਣ ਜਾਂਦੇ ਆ। ਪਹਿਲਾਂ ਉਹ ਸੰਤਰੀ ਰੰਗ ਦੇ ਬਣਦੇ, ਫਿਰ ਕਾਲੇ ਰੰਗ ਦੇ, ਦਾਣੇ ਨਹੀਂ ਬਣਦੇ, ਉਹ ਲੱਡੂ ਜਿਹੇ ਬਣਦੇ ਆ। ਸੋ ਇਹ ਦੋ ਬਿਮਾਰੀਆਂ ਜਿਹੜੀਆਂ ਮੁੱਖ ਹੈ। ਇਸ ਤੋਂ ਬਿਨਾਂ ਬਲਾਸਟ ਦੀ ਬਿਮਾਰੀ ਵੀ ਕਾਫੀ ਆਉਂਦੀ ਹੈ, ਕਈ ਕਿਸਮਾਂ ਦੇ ਵਿੱਚ ਨਹੀਂ ਆਉਂਦੀ ਪਰ ਕਈ ਕਿਸਮਾਂ ਦੇ ਵਿੱਚ ਆਉਂਦੀ ਹੈ। ਬਾਸਮਤੀ ਦੇ ਵਿੱਚ ਬਲਾਸਟ ਬਿਮਾਰੀ ਦਾ ਹਮਲਾ ਜ਼ਿਆਦਾ ਹੁੰਦਾ ਹੈ, ਪੱਤਿਆਂ 'ਤੇ ਧੱਬੇ ਪੈਂਦੇ ਹੈ। ਇਸ ਤੋਂ ਬਾਅਦ ਮੁੰਜਰ ਨਿਕਲਣ ਤੋਂ ਬਾਅਦ ਜਿਹੜੀ ਹੈ ਉਹ ਮੁੰਜਰ 'ਤੇ ਵੀ ਹਮਲਾ ਕਰਦੀ ਹੈ, ਜਿਹਨੂੰ ਗਰਦਨ ਤੋੜ ਦੇ ਨਾਮ ਨਾਲ ਜਾਣਿਆ ਜਾਂਦਾ। ਸੋ ਤਕਰੀਬਨ ਇਹਨਾਂ ਬਿਮਾਰੀਆਂ ਦੀ ਰੋਕਥਾਮ ਕਰਨ ਦੇ ਲਈ ਤੁਸੀਂ ਜਿਹੜੀ ਫੰਗੀਸਾਈਡ ਵਰਤ ਸਕਦੇ ਹੋ, ਉਹ ਗਰੁੱਪ ਹੈ ਅਜੋਕਸੀਸਟ੍ਰੋਬਿਨ ਅਤੇ ਡਾਈਫਲੂਕੋਨਾਜ਼ੋਲ ਦਾ ਕੰਬੀਨੇਸ਼ਨ, ਜਿਹੜਾ ਐਮਿਸਟੋਟੋਪ ਦੇ ਨਾਂ 'ਤੇ ਆਉਂਦਾ। ਇਸ ਤੋਂ ਬਿਨਾਂ ਇਹੀ ਟੈਕਨੀਕਲ ਤੁਸੀਂ ਹੋਰ ਵੀ ਕਿਸੇ ਵੀ ਚੰਗੀ ਕੰਪਨੀ ਦਾ ਜੋ ਤੁਹਾਨੂੰ ਉਪਲਬਧ ਹੋਵੇ ਵਰਤ ਸਕਦੇ ਹੋ। ਜ਼ਰੂਰੀ ਨਹੀਂ ਆਪਾਂ ਐਮਿਸਟਾਟੋਪ ਹੀ ਵਰਤਣੀ ਹੈ, ਆਪਾਂ ਕੋਈ ਪ੍ਰਮੋਟ ਨਹੀਂ ਕਰ ਰਹੇ ਕੋਈ ਪ੍ਰੋਡਕਟ, ਪਰ ਜਿਹੜਾ ਸਾਲਟ ਆ ਉਹ ਅਜੋਕਸੀਸਟ੍ਰੋਬਿਨ ਅਤੇ ਡਾਈਫਲੂਕੋਨਾਜ਼ੋਲ ਹੋਣਾ ਚਾਹੀਦਾ। ਅਤੇ ਜੇਕਰ ਤੁਹਾਡੇ ਹਲਦੀ ਰੋਗੀ ਨੂੰ ਆਪਾਂ ਕਹਿ ਦਿੰਦੇ ਹਾਂ ਝੂਠੀ ਕਾਂਗਿਆਰੀ, ਉਹਦਾ ਹਮਲਾ ਜ਼ਿਆਦਾ ਹੁੰਦਾ ਹੈ। ਜੇਕਰ ਤੁਹਾਨੂੰ ਪਤਾ ਹੈ ਤੁਸੀਂ ਆਪਣੇ ਖੇਤ ਦੇ ਵਿੱਚ ਜਿਹੜਾ ਹੈ ਯੂਰੀਆ ਲੇਟ ਤੱਕ ਪਾਈ ਹੈ ਜਾਂ ਯੂਰੀਆ ਜ਼ਿਆਦਾ ਪਾਈ ਹੈ, ਤਾਂ ਅਜਿਹੇ ਖੇਤਾਂ ਦੇ ਵਿੱਚ ਜਿਹੜਾ ਹੈ ਉਹ ਹਲਦੀ ਰੋਗ ਦਾ ਹਮਲਾ ਵਧੇਰੇ ਹੋਣ ਦਾ ਜਿਹੜਾ ਖਦਸ਼ਾ ਹੁੰਦਾ। ਜਾਂ ਤੁਸੀਂ ਅਜਿਹੀ ਕਿਸਮ ਲਾਉਂਦੇ ਹੋ, ਪਿਛਲੇ ਸਾਲਾਂ ਦੇ ਵਿੱਚ ਵੀ ਤੁਹਾਡਾ ਤਜਰਬਾ ਕਹਿੰਦਾ ਕਿ ਸਾਡੀ ਇਸ ਕਿਸਮ 'ਤੇ ਜਾਂ ਸਾਡੇ ਖੇਤ ਦੇ ਵਿੱਚ ਜਿਹੜਾ ਇਹ ਝੂਠੀ ਕਾਂਗਿਆਰੀ ਜਾਂ ਹਲਦੀ ਰੋਗ ਦਾ ਹਮਲਾ ਜ਼ਿਆਦਾ ਹੁੰਦਾ ਹੈ, ਤਾਂ ਫਿਰ ਤੁਸੀਂ ਜਿਹੜਾ ਇਹ ਗਰੁੱਪ ਨਾ ਵਰਤੋ। ਫਿਰ ਤੁਸੀਂ ਕੋਪਰ ਹਾਈਡਰੋਕਸਾਈਡ ਪੰਜ ਸੌ ਗ੍ਰਾਮ ਜਾਂ ਪਿਕੋਕਸੀਸਟ੍ਰੋਬਿਨ ਪਲੱਸ ਪ੍ਰੋਪੀਕੋਨਾਜ਼ੋਲ, ਜਿਹੜੀ ਗਲੀਲੀਓ ਵੇ ਦੇ ਨਾਂ 'ਤੇ ਆਉਂਦੀ ਹੈ, ਜਿਹੜਾ ਚਾਰ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਛਿੜਕਾਅ ਕਰ ਸਕਦੇ ਹੋ। ਛਿੜਕਾਅ ਦੇ ਲਈ ਘੱਟ ਤੋਂ ਘੱਟ ਡੇਢ ਸੌ ਲੀਟਰ ਪਾਣੀ ਜਿਹੜਾ ਹੈ ਉਹ ਜ਼ਰੂਰ ਵਰਤਣਾ। ਸੋ ਇਹਨਾਂ ਉੱਲੀ ਨਾਸ਼ਕਾਂ ਦਾ ਛਿੜਕਾਅ ਕਰਕੇ ਜਿਹੜਾ ਹੈਗਾ ਆਪਾਂ ਤਕਰੀਬਨ ਤਕਰੀਬਨ ਸਾਰੀਆਂ ਬਿਮਾਰੀਆਂ ਤੋਂ ਜਿਹੜਾ ਕਾਫੀ ਹੱਦ ਤੱਕ ਰੋਕਥਾਮ ਕਰ ਸਕਦੇ ਹਾਂ ਅਤੇ ਚੰਗਾ ਝਾੜ ਪ੍ਰਾਪਤ ਕਰ ਸਕਦੇ ਹਾਂ ਜੀ। ਧੰਨਵਾਦ।